ਤੇਰੀ ਬੜੀ ਚੰਨ ਚੜੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਣੀ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਗੁਰਦੁਆਰੇ ਸਾਹਿਬ ਜਾ ਰਹੇ ਮੀਂਹ ਦੇ ਵਿੱਚ ਹੀ, ਚੈੱਕ ਕਰਾਉਂਦੇ ਤੁਹਾਨੂੰ ਮੀਂਹ। ਆਹ ਦੇਖੋ ਪੈ ਰਿਹਾ, ਫਿਰ ਵੀ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਕਿਉਂਕਿ ਉਹ ਪ੍ਰਮਾਤਮਾ ਨੇ ਹੀ ਸਭ ਕੁਝ ਦਿੱਤਾ ਸਾਨੂੰ, ਉਹਦਾ ਹੀ ਆ ਸਭ ਕੁਝ, ਉਹਨੇ ਹੀ ਪਹੁੰਚਾਇਆ ਇੱਥੋਂ ਤੱਕ। ਠੀਕ ਹੈ ਨਾ, ਬੜੀ ਵਧੀਆ ਟ੍ਰੇਡ 'ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਜੁੜੇ ਰਹੋ ਬਲੌਗ ਦੇ ਨਾਲ, ਧੰਨਵਾਦ। ਚੈੱਕ ਕਰੋ ਲੋਕੇਸ਼ਨ ਆ, ਸਾਰਾ ਉਹਨਾਂ ਨੇ ਬਲਿਆ ਹੋਇਆ ਪੂਰਾ। ਚੈੱਕ ਕਰੋ, ਆ ਕਾਫੀ ਪੁਆਇੰਟ ਹੈ, ਆ ਕੇਤਲੀ ਜਿਹੀ ਉੱਤੇ ਲੱਗੀ ਆ, ਬਸ ਇੱਥੇ ਕਾਫੀ ਵਗੈਰਾ ਸਾਰਾ ਪੀਜ਼ਾ ਵਗੈਰਾ, ਰੈਸਟੋਰੈਂਟ ਛੋਟਾ ਜਿਹਾ ਬਣਾਇਆ ਇਹਨਾਂ ਨੇ। ਬਸ ਆਪਾਂ ਪਹੁੰਚ ਚੱਲੇ ਗੁਰਦੁਆਰਾ ਸਾਹਿਬ। ਜੁੜੇ ਰਹੋ ਵਲੌਗ ਦੇ ਨਾਲ, Money Saggu vlog ਦੇ ਨਾਲ। ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤਾਂ ਕਿ ਨਵੇਂ ਤੋਂ ਨਵੇਂ ਵਲੌਗ ਮੈਂ ਪਾ ਸਕਾਂ। Thank you so much. ਤੁਹਾਨੂੰ ਇੱਕ ਵਧੀਆ ਚੀਜ਼ ਦਿਖਾਉਂਦੇ, ਪਿੱਕਾ ਲਾਲ ਕਲਰ ਦਾ, ਚੈੱਕ ਕਰੋ ਪਿੱਕਾ। ਐਂਡ ਕਰਾਈਏ ਬਾਈ, ਬਾਈ ਮੋਡੀਫਾਈਡ ਪੂਰੀ ਓਕੇ ਗੱਲਬਾਤ ਹੈ। ਚੈੱਕ ਕਰੋ, ਤੁਹਾਨੂੰ ਦੂਰ ਤੋਂ ਵਿਖਾਉਂਦੇ। ਤਾਂ ਤੋਂ ਤਾਂ ਗੱਡੀਆਂ ਇੱਥੇ, ਤਾਂ ਤੋਂ ਤਾਂ। ਮੈਂ ਕਹਿੰਦਾ ਕਿ ਫੋਰਚੂਨਰ, ਲੈਂਡ ਕਰੂਜ਼ਰ, ਮਤਲਬ ਕਿ ਬਹੁਤ ਸਾਰੀਆਂ ਜਿਹੜੀ ਗੱਡੀਆਂ ਲਗਜ਼ਰੀ ਚ ਆਉਂਦੀਆਂ, ਉਹ ਮਤਲਬ ਆਮ ਬੰਦੇ ਕੋ ਵੀ ਆ, ਆਮ ਬੰਦੇ ਕੋ ਨੋਰਮਲ ਸਸਤੀਆਂ ਮਿਲ ਜਾਂਦੀਆਂ ਇੱਥੇ।